ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ preet kaur bhuller ਦੇ ਚੈਨਲ ਤੇ। ਹਾਂਜੀ, ਤੇ ਅੱਜ ਆਪਾਂ ਤੁਹਾਨੂੰ ਵਿਖਾਵਾਂਗੇ ਪਿੰਡ ਢੋਟੀਆਂ ਦਾ ਪੂਰਾ ਨਗਰ ਕੀਰਤਨ। ਹਾਂਜੀ, ਕਾਫੀ ਭੈਣ ਭਰਾ ਜਾ ਰਹੇ ਨੇ। ਹਾਂਜੀ, ਤੇ ਆਪਾਂ ਅਜੇ ਪਿੱਛੇ ਆ। ਆਜੋ ਦਿਖਾਉਂਦੇ ਆ ਤੁਹਾਨੂੰ। ਉਹ ਦੇਖੋ, ਫਿਰ ਮੈਂ ਤੁਹਾਨੂੰ ਪਾਲਕੀ ਸਾਹਿਬ ਦੇ ਦਰਸ਼ਨ ਕਰਾਵਾਂਗੀ। ਬਲੌਗ ਨਾਲ ਐਂਡ ਤੀਕਰ ਜੁੜੇ ਰਹੋ। ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਜਿਹੜੀਆਂ ਕਿਸ ਤਰ੍ਹਾਂ ਦੀਆਂ ਲੱਗਦੀਆਂ। ਆਜੋ ਤੁਹਾਨੂੰ ਵਿਖਾਉਂਦੇ ਆ ਨਗਰ ਕੀਰਤਨ ਪਿੰਡ ਢੋਟੀਆਂ ਦਾ। ਇੱਧਰ ਛੋਟੇ ਛੋਟੇ ਬੱਚੇ ਗੱਤਕਾ ਖੇਡ ਰਹੇ। ਇੱਥੋਂ ਵਿਖਾਉਂਦੇ ਆ ਜੀ ਹੁਣ ਤੁਹਾਨੂੰ ਪਿੰਡ ਢੋਟੀਆਂ ਦਾ ਸਾਰਾ ਨਗਰ ਕੀਰਤਨ ਤੇ ਬੱਚਿਆਂ ਦੀਆਂ ਝਾਕੀਆਂ ਜਿਹੜੀਆਂ ਸਕੂਲ ਵਾਲੇ ਬੱਚੇ, ਛੋਟੇ ਛੋਟੇ ਸਿੰਘ ਸੱਜੇ ਹੋਏ ਸਕੂਲ ਵਾਲੇ ਬੱਚੇ ਦੇਖੋ। ਇਹ ਹੈ ਜੀ ਪਿੰਡ ਢੋਟੀਆਂ ਦਾ ਨਗਰ ਕੀਰਤਨ। ਵਾਹ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ। ਚੜ੍ਹਦੀ ਕਲਾ। ਬਹੁਤ ਜ਼ਿਆਦਾ ਸੰਗਤ ਹੈ ਜੀ। ਵਾਹਿਗੁਰੂ ਜੀ।
ਸੋ ਚੰਦਾ ਯੂਗ ਵੇ, ਜੇ ਸੋ ਚੰਦਾ ਯੂਗ ਵੇ, ਜੇ ਸੋ ਚੰਦਾ ਯੂਗ ਵੇ, ਜੇ ਸੋ ਚੰਦਾ ਯੂਗ ਵੇ। ਸੂਰਜ ਚੜ੍ਹੇ ਹੋ ਯਾਰ ਤੇਰੀ ਜੈ ਜੈਕਾਰ ਹੋ ਰਹੀ ਆ ਜੀ, ਤੇਰੀ ਜੈ ਜੈਕਾਰ ਹੋ ਰਹੀ ਆ ਜੀ, ਤੇਰੀ ਜੈ ਜੈਕਾਰ ਹੋ ਰਹੀ ਆ ਜੀ, ਤੇਰੀ ਜੈ ਜੈਕਾਰ। ਬਾਜਾਂ ਵਾਲਿਆ ਤੇਰੀ ਜੈ ਜੈਕਾਰ, ਬਾਜਾਂ ਵਾਲਿਆ ਤੇਰੀ ਜੈ ਜੈਕਾਰ, ਬਾਜਾਂ ਵਾਲਿਆ ਤੇਰੀ ਜੈ ਜੈਕਾਰ, ਬਾਜਾਂ ਵਾਲਿਆ ਤੇਰੀ ਜੈ ਜੈਕਾਰ। ਇੱਥੇ ਚੰਨ ਹੋਂਦਿਆ, ਇੱਥੇ ਚੰਨ ਹੋਂਦਿਆ, ਇੱਥੇ ਚੰਨ ਹੋਂਦਿਆ, ਇੱਥੇ ਚੰਨ ਹੋਂਦਿਆ, ਗੁਰਬਨ ਗੋਰੰਦਾਰ ਤੇਰੀ ਜੈ ਜੈਕਾਰ। ਹੋ ਰਹੀ ਆ ਜੀ ਤੇਰੀ ਜੈ ਜੈਕਾਰ, ਹੋ ਰਹੀ ਆ ਜੀ ਤੇਰੀ ਜੈ ਜੈਕਾਰ, ਹੋ ਰਹੀ ਆ ਜੀ ਤੇਰੀ ਜੈ ਜੈਕਾਰ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਮੇਰਾ ਵੀ
ਮੰਮੀ।
ਚੱਲ ਜਾ।
ਨਹੀਂ ਆਉਣਾ ਤਾਂ ਨਾ।
ਤੂੰ ਵੀ ਜਾ।
ਉਹਨੇ ਬੱਚੀਆਂ ਹੀ ਪਾਈ ਜਾਂਦਾ ਵਾ, ਮੈਂ ਬੱਚੀਆਂ ਪਾਣੀਆਂ।
ਮੇਰੇ ਵੀ ਚਾਲੂ ਕਰਕੇ ਦੇ, ਮੈਂ ਵੀ ਬਣਾਉਣਾ। ਅਜੇ ਤਾਂ ਬਹੁਤ ਜ਼ਿਆਦਾ ਸੰਗਤ ਬਾਕੀ ਆ।
ਕਰੀਮ ਲਾ ਲਿਆ ਕਰ।
ਇਹ ਹੈ ਜੀ ਪਿੰਡ ਢੋਟੀਆਂ ਦਾ ਨਗਰ ਕੀਰਤਨ, ਕਾਫੀ ਮਸ਼ਹੂਰ ਹੈ ਜੀ। ਦੂਰਾਂ ਦੂਰਾਂ ਤੋਂ ਸੰਗਤ ਜਿਹੜੀ ਪਿੰਡ ਢੋਟੀਆਂ ਦਾ ਨਗਰ ਕੀਰਤਨ ਵੇਖਣ ਆਉਂਦੇ ਆ। ਸਾਰੇ ਜਾਣੇ ਹੁੰਮ ਹੁਮਾ ਕੇ ਪਹੁੰਚੇ ਜੀ।
ਮੈਂ ਤੇਰੇ ਵਾਂਗੂ ਥੋੜੀਆਂ ਪੈਸੇ ਖਰਚੀ ਜਾਂਦਾ ਉਹ ਪੈਸੇ ਖਰਚੀ।
ਅਜੇ ਪਿੱਛੇ ਬਹੁਤ ਜ਼ਿਆਦਾ ਸੰਗਤ ਹੈ।
ਉਹ ਤਾਂ ਇੱਕ ਜਣਾ ਹੀ ਉਹ ਜਾਂਦੇ ਹੀ ਹਰੇ ਚੋਲੇ ਵਾਲੇ ਬੱਚੇ ਖੱਟੇ ਆਵੇ ਚੋਲੇ।
ਮੈਂ ਦੇਖ ਗਈ ਹੋਰ ਸੰਗਤ ਚੱਲੀ ਆ।
ਹਜੇ ਸੰਗਤ ਬਹੁਤ ਜ਼ਿਆਦਾ ਵਾ।
ਲਾਰੀ।
ਨਗਰ ਕੀਰਤਨ ਆ ਗਿਆ ਬਾਬੇ ਰਾਜਾ ਰਾਮ ਸ਼ਹੀਦ ਦਾ। ਆ ਗਿਆ ਇੱਥੇ ਨਾ ਨੀਆਂ ਨੇ, ਇੱਥੇ ਵੇਖੀ ਕਿੱਡਾ ਵਧੀਆ ਖੇਡ ਖੇਡਦੇ ਬਾਬਾ ਨੱਚਦੇ। ਉਹ ਜਹਾਜ਼ ਉੱਡਣ ਡਿਆ ਵੇ ਉੱਤੇ, ਉਹ ਵੇ ਜਹਾਜ਼ ਉੱਡਣ ਡਿਆ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਮੱਸਾ ਵੇਸਵਨ ਚਾਵੇ ਜੋਸ਼ ਖਾਲਸੇ ਨੂੰ ਆਵੇ।
ਮੱਸਾ ਵੇਸਵਨ ਚਾਵੇ ਜੋਸ਼ ਖਾਲਸੇ ਨੂੰ ਆਵੇ।
ਮੱਸਾ ਵੇਸਵਨ ਚਾਵੇ ਜੋਸ਼ ਖਾਲਸੇ ਨੂੰ ਆਵੇ। ਮੱਸਾ ਵੇਸਵਨ ਚਾਵੇ ਜੋਸ਼ ਖਾਲਸੇ ਨੂੰ ਆਵੇ। ਸਿੰਘ ਤੇਰੇ ਸਾਹਮਣੇ ਆਵੇ, ਮੱਸੇ ਦਾ ਲੈ ਗਏ ਸਿਰ ਵੱਢ ਕੇ, ਪੰਜਾਬੀ ਲੈ ਗਏ ਸਿਰ ਵੱਢ ਕੇ।
ਅੱਜ ਤੂੰ ਸਾਡੀ ਮਾਲਕਾ ਲਾਜ ਰੱਖ ਲਈ, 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 ਅੱਜ ਤੂੰ ਸਾਡੀ ਪਾਤਸ਼ਾਹ ਲਾਜ ਰੱਖ ਲਈ, ਅੱਜ ਤੂੰ ਸਾਡੀ ਪਾਤਸ਼ਾਹ ਲਾਜ ਰੱਖ ਲਈ। ਜੀ ਕੌਣ ਗੁਰੂ ਬਾਣੀ ਪਿਤਾ ਮਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।